ਦੇਖੋ, ਪਾਕਿਸਤਾਨ ਲਗਾਤਾਰ ਆਪਣੀਆਂ ਗੰਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਕੁਝ ਸਾਡੀਆਂ ਜਲੀਲ ਭੇਡਾਂ ਇਸ ਕੰਮ ਦੇ ਵਿੱਚ ਪਾਕਿਸਤਾਨੀ ਸਮਗਲਰਾਂ ਦਾ ਸਾਥ ਦੇ ਰਹੀਆਂ ਨੇ, ਪਰੰਤੂ ਸਾਨੂੰ ਜਿਹੜਾ ਲੋਕਾਂ ਦਾ ਸਹਿਯੋਗ ਉਹ ਪੂਰਨ ਤੌਰ ਤੇ ਮਿਲ ਰਿਹਾ। ਜਿੱਥੇ ਲੋਕਾਂ ਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਾਂ ਗੁਪਤ ਰੱਖ ਕੇ ਇਨਾਮ ਵੀ ਦਿੱਤੇ ਜਾ ਰਹੇ ਨੇ, ਉੱਥੇ ਲੋਕ ਵੀ ਚਾਹੁੰਦੇ ਨੇ ਕਿ ਨਸ਼ੇ ਦਾ ਕੋਹੜ ਜਿਹੜਾ ਪੰਜਾਬ 'ਚ ਮੁੱਕ ਸਕੇ। ਸੋ ਅੱਜ ਵੀ ਇੱਕ ਜਿਹੜਾ ਛੋਟਾ ਡਰੋਨ ਜਿਹੜਾ ਪਾਕਿਸਤਾਨ ਦੁਆਰਾ ਭੇਜਿਆ ਗਿਆ ਡਰੋਨ ਹੈ, ਉਹ ਮਨਾਵਾ ਪਿੰਡ ਦੇ ਵਿੱਚ ਸਾਹਿਬ ਬਲਵੰਤ ਸਿੰਘ ਦੇ ਖੇਤਾਂ ਦੇ ਵਿੱਚੋਂ ਮਿਲਿਆ। ਇਹਦੇ ਵਿੱਚ ਸਾਨੂੰ ਪਬਲਿਕ ਨੇ ਪੂਰਾ ਸਹਿਯੋਗ ਦਿੱਤਾ। ਲਗਾਤਾਰ ਜਿਹੜੀਆਂ ਬਰਾਮਦਗੀਆਂ ਹੋ ਰਹੀਆਂ ਨੇ, ਇਹ ਫਸਲ ਕੱਟੀ ਜਾ ਰਹੀ ਹੈ ਤੇ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ। ਜੇ ਮੈਂ ਪਿਛਲੇ ਤਿੰਨਾਂ ਦਿਨਾਂ ਦੀ ਗੱਲ ਕਰਾਂ ਤੇ ਜਿਹੜੀ ਇੱਕ ਅੱਧਾ ਕਿਲੋ ਹੈਰੋਇਨ ਜਿਹੜੀ ਆ ਉਹ ਖੇਮਕਰਨ ਥਾਣੇ ਦੇ ਵਿੱਚ ਟੀ ਬੰਦ ਏਰੀਏ ਦੇ ਵਿੱਚੋਂ ਮਿਲੀ। ਇੱਕ ਜਿਹੜਾ ਡਰੋਨ ਆ ਉਹ ਖੇਮਕਰਨ ਤੋਂ ਮਿਲਿਆ। ਇੱਕ ਡਰੋਨ ਜਿਹੜਾ ਵਾ ਕਲਸੀਆਂ ਪਿੰਡ ਥਾਣਾ ਖਾਲੜਾ ਤੋਂ ਮਿਲਿਆ ਤੇ ਇੱਕ ਡਰੋਨ ਅੱਜ ਜਿਹੜਾ ਵਾ ਉਹ ਇੱਥੇ ਮਨਾਵਾ ਪਿੰਡ ਦੇ ਵਿੱਚੋਂ ਮਿਲਿਆ। ਜਿੱਥੇ ਫੋਰਸ ਦੀ ਗੱਲ ਕਰੀਏ, ਬੀਐਸਐਫ ਤੇ ਪੰਜਾਬ ਪੁਲਿਸ ਬਾਰਡਰ ਤੇ ਪੂਰੀ ਤਰ੍ਹਾਂ ਸਤਰਕ ਹੈ। ਜਿੱਥੇ ਅਸੀਂ ਇਹ ਡਰੋਨ ਤੇ ਹੈਰੋਇਨ ਦੀ ਰਿਕਵਰੀ ਕਰ ਰਹੇ ਹਾਂ, ਉੱਥੇ ਅਸੀਂ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰ ਰਹੇ ਹਾਂ ਤੇ ਸਮਗਲਰਾਂ ਦੀਆਂ ਬਣਾਈਆਂ ਹੋਈਆਂ ਜਾਇਦਾਦਾਂ ਨੂੰ ਵੀ ਜ਼ਬਤ ਕਰਨ ਦੇ ਵਿੱਚ ਜਿਹੜੀ ਆ ਸਫਲਤਾ ਹਾਸਲ ਕਰ ਰਹੇ ਹਾਂ। ਸੋ ਅਸੀਂ ਕਿਸੇ ਵੀ ਤਰ੍ਹਾਂ ਦਾ ਗੈਰ ਕਾਨੂੰਨੀ ਇਰਾਦਾ ਨਾ ਪਾਕਿਸਤਾਨੀ ਸਮਗਲਰਾਂ ਦਾ ਤੇ ਨਾ ਜਿਹੜੀਆਂ ਸਾਡੀਆਂ ਇੰਡੀਅਨ ਭੇਡਾਂ ਜਾਂ ਪੰਜਾਬੀ ਭੇਡਾਂ ਉਹਨਾਂ ਦਾ ਕਾਮਯਾਬ ਹੋਣ ਦੇਣਾ।